ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਦੀ ਵੀਡੀਓ ਹੈ ਜੀ ਕਿ honeysethi ਨੂੰ ਸਾਰੇ ਜਾਣਦੇ ਹੀ ਨੇ, ਭਰਾ ਨੂੰ ਬਹੁਤ ਵਧੀਆ ਕੰਮ ਕਰਦੇ ਨੇ, ਸੇਵਾ ਵੀ ਕਰਦੇ ਨੇ, ਸੇਵਾ ਦੇ ਨਾਲ ਨਾਲ ਆਪ ਦਾ ਕਾਰੋਬਾਰ ਵੀ ਕਰਦੇ ਨੇ। ਸਭ ਨੂੰ ਜਾਣਦੇ ਆ, ਦੱਸਣ ਦੀ ਬਾਹਲੀ ਲੋੜ ਨਹੀਂ, ਸਾਰੇ ਹੀ ਜਾਣਦੇ ਨੇ। honeysethi ਵੀਰ ਦੀ ਇੱਕ ਵੀਡੀਓ ਆਈ ਆ ਕਿ ਮੈਂ ਅੱਜ ਤੋਂ ਬਾਅਦ ਸੇਵਾ ਕਰਨੀ ਮੈਂ ਬੰਦ ਕਰਨੀ ਆ, ਅੱਜ ਤੋਂ ਬਾਅਦ ਕੋਈ ਵੀ ਤੁਹਾਨੂੰ ਵੀਡੀਓ ਕੋਈ ਨਹੀਂ ਆਊਗੀ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀਰ, ਤੁਸੀਂ ਦੱਸੋ, ਸੇਵਾ ਤੁਸੀਂ ਲੋਕਾਂ ਨੂੰ ਪੁੱਛ ਕੇ ਥੋੜ੍ਹੀ ਸਟਾਰਟ ਕੀਤੀ ਸੀ ਕਿ ਜੀ ਮੈਂ ਸੇਵਾ ਸਟਾਰਟ ਕਰਦਾ, ਹੈ ਨਾ? ਜਦੋਂ ਤੁਸੀਂ ਸੇਵਾ ਪੁੱਛ ਕੇ ਸਟਾਰਟ ਨਹੀਂ ਕੀਤੀ ਤਾਂ ਬੰਦ ਕਿਉਂ ਕਰਨੀ ਆ? ਇਹ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ ਬੋਲਣ ਵਾਲੇ। ਬਹੁਤ ਲੋਕ ਤੁਹਾਡੇ ਨਾਲ ਨੇ, ਜੋ ਤੁਸੀਂ ਕੰਮ ਕਰ ਰਹੇ ਹੋ ਬਹੁਤ ਵਧੀਆ ਕੰਮ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਤੁਹਾਡੇ ਤੇ ਪਰਚਾ ਗਲਤ ਪਾਇਆ ਗਿਆ, ਤੁਸੀਂ ਰੋਕਿਆ ਗਿਆ, ਇਹ ਹੁੰਦਾ ਹੀ ਹੁੰਦਾ ਜੀ, ਇਹ ਹਰ ਇੱਕ ਨਾਲ ਹੀ ਹੁੰਦਾ। ਇਹ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਅਗਰ ਸਿੱਖੀ ਨੂੰ ਕੋਈ ਕਾਇਮ ਰੱਖਣ ਵਾਸਤੇ ਅੱਗੇ ਆਵੇ, ਇਹ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ, ਇਹਨਾਂ ਨੂੰ ਡਰ ਰਹਿੰਦਾ। ਇਹ ਸਰਕਾਰਾਂ ਹੋਰ ਪਾਸੇ ਕਿਸੇ ਵੱਲ ਨਹੀਂ ਜਾਂਦੀਆਂ, ਨਾ ਇਹ ਨਸ਼ੇ ਵੱਲ ਵਾਲੇ ਜਾਣ, ਨਾ ਜਿਹੜੇ ਕਤਲ ਹੋ ਰਹੇ ਆ, ਨਾ ਇਹਨਾਂ ਦਾ ਉਹਨਾਂ ਕੰਨੀ ਧਿਆਨ ਆ। ਇਹਨਾਂ ਦਾ ਧਿਆਨ ਕੱਲਾ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਦਸਤਾਰ ਬਖਸ਼ੀ ਆ, ਇੱਕ ਤਾਜ ਬਖਸ਼ਿਆ, ਅਗਰ ਇਹ ਬੰਨ੍ਹ ਕੇ ਕੋਈ ਸੇਵਾ ਕਰਦਾ, ਕੋਈ ਅਗਰ ਬੇਅਦਬੀ ਕਰਦਾ ਸਾਡੇ ਸਿੰਘਾਂ ਦੀ ਜਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਆਪਾਂ ਉਹਨੂੰ ਨਾਲ ਦੀ ਨਾਲ ਸੋਧਾ ਲਾਉਣ ਦੀ ਕਰਦੇ ਹਾਂ। ਇਹ ਸਰਕਾਰਾਂ ਦੇ ਅੱਖਾਂ 'ਚ ਰੜਕਦੀਆਂ ਨੇ ਚੀਜ਼ਾਂ। ਇਹ ਸਰਕਾਰ ਕਹਿੰਦੀ ਹੈ ਕਿ ਤੁਸੀਂ ਸਿੱਖੀ ਨੂੰ ਪ੍ਰਚਾਰ ਨਾ ਕਰੋ, ਨਸ਼ੇ ਕਰੀ ਜਾਓ, ਨਸ਼ੇ ਨਾਲ ਮਰ ਜਾਓ, ਕਤਲ ਕਰ ਦਿਓ, ਤਾਂ ਵੀ ਤੁਹਾਨੂੰ ਕੋਈ ਸਜ਼ਾ ਨਹੀਂ। ਜਦੋਂ ਤੁਸੀਂ ਸਿੱਖੀ ਦਾ ਪ੍ਰਚਾਰ ਕਰੋਗੇ, ਪੱਗ ਬੰਨ੍ਹ ਕੇ ਸਹੀ ਕੰਮ ਕਰੋਗੇ, ਤਾਂ ਤੁਹਾਡੇ ਤੇ ਪਰਚੇ ਪੈਣਗੇ ਹੀ ਪੈਣਗੇ। ਇਹ ਹਰ ਇੱਕ ਨਾਲ ਹੁੰਦਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਆਪ ਦਾ ਕੰਮ ਜਿਵੇਂ ਸੇਵਾ ਦਾ ਕਰੀ ਜਾਂਦੇ ਹੋ ਕਰੀ ਜਾਓ। ਬਹੁਤ ਲੋਕ ਤੁਹਾਡੇ ਨਾਲ ਨੇ, ਇਹ ਨਾ ਕਹੋ ਕਿ ਤੁਹਾਡੇ ਨਾਲ ਕੋਈ ਹੈ ਹੀ ਨਹੀਂ। ਬਹੁਤ ਲੋਕ ਤੁਹਾਡੇ ਨਾਲ ਨੇ, ਤੁਹਾਡੀ ਸ਼ਲਾਘਾ ਵੀ ਕਰਦੇ ਨੇ, ਤੁਸੀਂ ਵਧੀਆ ਕੰਮ ਕਰਦੇ ਹੋ ਕਿ ਆਪ ਦਾ ਇੱਕ ਦਸਵੰਧ ਕੱਢਦੇ ਹੋ, ਬਹੁਤ ਲੋਕਾਂ ਦੀ ਮਦਦ ਵੀ ਕਰਦੇ ਹੋ, ਕਿੰਨੇ ਬੰਦਿਆਂ ਨੂੰ ਨਸ਼ਾ ਵੀ ਛਡਾਇਆ। ਚਲੋ ਜਿਹੜੇ ਲੱਗ ਗਏ ਉਹ ਉਹਨਾਂ ਦੀ ਗਲਤੀ ਆ, ਚਲੋ ਤੁਸੀਂ ਤਾਂ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਆ।
ਤਾਂ ਤੁਸੀਂ ਆਪ ਦਾ ਕੰਮ ਉਸੇ ਤਰ੍ਹਾਂ ਹੀ ਕਰਦੇ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਬਿਮਾਰੀਆਂ ਤੋਂ ਬਚਾ ਕੇ ਰੱਖੇ, ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ। ਇਸੇ ਤਰ੍ਹਾਂ ਹੀ ਤੁਸੀਂ ਸੇਵਾ ਕਰਦੇ ਰਹੋ। ਜੋ ਬੋਲਦਾ ਉਹਨੂੰ ਬੋਲੀ ਲੈ ਜਾਣ ਦਿਓ, ਕਿਉਂਕਿ ਵਿੱਚ ਲੋਕਾਂ ਦਾ ਕੰਮ ਬੋਲਣਾ ਹੀ ਹੁੰਦਾ। ਉਹਨਾਂ ਦੀ ਅੱਖਾਂ ਦੇ ਵਿੱਚ ਕੋਈ ਬੰਦਾ ਚੜ੍ਹ ਜੇ ਨਿਗਾਹ ਦੇ ਵਿੱਚ ਕਿ ਇਹ ਬੰਦਾ ਬਾਹਲੀ ਸੇਵਾ ਕਰਦਾ ਜਾਂ ਬਾਹਲਾ ਆਪਦੇ ਆਪ ਨੂੰ ਕਹਾਉਂਦਾ, ਇਹ ਲੋਕ ਉਹਦੇ ਮਗਰ ਪੈ ਹੀ ਜਾਂਦੇ ਨੇ। ਲੋਕਾਂ ਨੂੰ ਰੜਕਣ ਲੱਗ ਜਾਂਦਾ ਕਿ ਬਾਹਲਾ ਵੱਡਾ ਬੰਦਾ ਸਮਝਣ ਲੱਗ ਗਿਆ ਆਪਦੇ ਆਪ ਨੂੰ। ਪਰ ਤੁਸੀਂ ਡਾਊਨ ਟੂ ਅਰਥ ਬੰਦੇ ਹੋ, ਸੇਵਾ ਕਰ ਰਹੇ ਹੋ, ਮਨੋਭਾਵਨਾ ਸੇਵਾ ਕਰ ਰਹੇ ਹੋ ਤਾਂ ਕਰੀ ਜਾਓ। ਐਲੀਗੇਸ਼ਨ ਹਰ ਕਿਸੇ ਦੇ ਲੱਗਦੇ ਨੇ। ਅਨਮੋਲ ਕਵਾਤਰਾ ਵੀ ਸੀ, ਤੁਹਾਨੂੰ ਪਤਾ ਹੀ ਹੈ, ਹਨਾ? ਉਹ ਵੀ ਛੱਡੋ, ਆਪਣਾ ਸਿੱਖ ਇਤਿਹਾਸ ਫਰੋਲ ਲਓ, ਉਹਨਾਂ ਤੇ ਵੀ ਬਹੁਤ ਤੁਹਮਤੇ ਲੱਗੇ ਨੇ। ਤਾਂ ਜਿਨ੍ਹਾਂ ਨੇ ਚੰਗਾ ਕਹਿਣਾ ਉਹਨਾਂ ਨੇ ਚੰਗਾ ਤੁਹਾਨੂੰ ਕਹਿ ਦੇਣਾ, ਜਿਨ੍ਹਾਂ ਨੇ ਤੁਹਾਨੂੰ ਮਾੜਾ ਕਹਿਣਾ ਉਹ ਜਿੰਨਾ ਮਰਜ਼ੀ ਤੁਸੀਂ ਉਹਨਾਂ ਵਾਸਤੇ ਵੀ ਚੰਗਾ ਕਰ ਲਓ, ਉਹਨਾਂ ਨੂੰ ਤੁਸੀਂ ਕੁਛ ਮਰਜ਼ੀ ਦੇ ਦਿਓ। ਜਿਨ੍ਹਾਂ ਨੇ ਤੁਹਾਨੂੰ ਮਾੜਾ ਕਹਿਣਾ, ਤੁਹਾਡੇ ਹੋਣ ਦੇ ਬਾਵਜੂਦ ਤੁਸੀਂ ਚੰਗੇ ਹੋ, ਉਹਨਾਂ ਨੇ ਫੇਰ ਵੀ ਤੁਹਾਨੂੰ ਮਾੜਾ ਕਹਿਣਾ, ਕਿਉਂਕਿ ਜਿਹੋ ਜਿਹਾ ਬੰਦਾ ਖੁਦ ਆਪ ਹੁੰਦਾ ਉਹੋ ਜਿਹਾ ਹੀ ਹਰ ਇੱਕ ਨੂੰ ਸਮਝਦਾ ਹੁੰਦਾ। ਅਸੀਂ ਸਮਝਦੇ ਹਾਂ ਤੁਸੀਂ ਵਧੀਆ ਕੰਮ ਕਰ ਰਹੇ ਹੋ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਸੇ ਤਰ੍ਹਾਂ ਹੀ ਕੰਮ ਕਰਦੇ ਰਹੋ।